ਜਿਹੜਾ ਅੱਜ ਦਾ ਬਲੌਗ ਹੈਗਾ ਤੁਹਾਡੇ ਕੰਮ ਦਾ, ਗੱਡੀ ਕੱਸਣੀ ਨਹੀਂ ਆਉਂਦੀ। ਇੱਕ ਵੀਰ ਸਟੀਅਰਿੰਗ 'ਚ ਉਲਝ ਗਿਆ ਵੀ ਸਟੀਅਰਿੰਗ ਦੇ ਵਿੱਚ ਨਟ ਕਿਵੇਂ ਪੈਂਦਾ, ਪੁਆਇੰਟ ਪੁਆਇੰਟ ਸਮਝਾਵਾਂਗੇ ਅੱਜ। ਅੱਜ ਸਪੈਸ਼ਲ ਆ ਗੱਡੀ ਅਸੈਂਬਲ ਤੁਹਾਡੇ ਕਰਕੇ ਕਰਨ ਲੱਗੇ ਆ। ਤੇ ਵੀਰ ਉਹਨਾਂ ਨੂੰ ਪਹਿਲਾਂ ਬੱਸ 'ਚ ਭੇਜਣੀ ਸੀ, ਹੁਣ ਉਹਨਾਂ ਨੇ ਸਾਡੇ ਕੋਲ ਵਿਜ਼ਿਟ ਕਰ ਲੈਣਾ ਜਲੰਧਰ ਤੋਂ, ਤੇ ਤਾਂ ਕਰਕੇ ਤੁਹਾਨੂੰ ਅਸੀਂ ਦੱਸਣ ਲੱਗੇ ਵੀ ਗੱਡੀ ਅਸੈਂਬਲ ਕਿਵੇਂ ਕਰਨੀ ਹੈ, ਜਿਹੜੀ ਸਾਡੀ ਆ ਗੱਡੀ ਤੇ ਆਫਰ ਚੱਲਦੀ ਹੈ। ਕਰਦੇ ਆ ਸਟਾਰਟ, let's go.
ਪੇਟੀ ਵੀ ਦੱਸੋ ਐ ਖੋਲਣੀ।
ਇੱਕ ਪੇਟੀ ਵੀ ਐਂ ਖੋਲਣੀ ਆ, ਠੀਕ ਆ? ਜਿਵੇਂ ਆ ਸਿੱਧੀ ਖੋਲੀ ਤਾਂ ਸਿੱਧੀ ਖੋਲਣੀ ਆ। ਆਏਂ ਨਹੀਂ ਮੈਨੂੰ ਗੱਡੀ ਨੂੰ ਐਂ ਕਰਤਾ, ਉਵੇਂ ਕਰਤਾ, ਉਹ ਚੀਜ਼ ਨਹੀਂ ਭਰਾ ਬਣ ਕੇ ਕਰਨੀ। ਧੱਕਾ ਨਹੀਂ ਕਰਨਾ, ਉਹੀ ਰੀਡਾਂ ਨਹੀਂ ਖਿੱਚ ਦੇਣੀਆਂ ਐ।
ਆ ਇੱਕ ਪਾਰਟ ਉੱਪਰ ਲੱਗ ਗਿਆ ਸਾਰੇ ਸਿਸਟਮ।
ਆ ਸਟਿੱਕਰ ਜਿਹਾ ਦਾ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ, ਇਹਦਾ ਨਵੇਂ ਪਾ ਹੈਗੇ ਆਪਣੇ।
ਨਹੀਂ ਨਹੀਂ, ਜ਼ਰੂਰੀ ਆ। ਨਾਲੇ ਸਾਰਿਆਂ ਚ ਨਹੀਂ ਆਉਂਦਾ ਨਾ।
ਜਵਰਾਜ ਬੋਲ ਰਿਹਾ ਜੀ।
ਜਬਰਾਜ ਚੁੱਪ ਕਰ ਰਿਹਾ ਬੇਟਾ, ਠੀਕ ਆ?
ਦਾਦੂ ਦੀ ਬਣਾ ਕੇ ਲੈ ਕੇ ਵੀਡੀਓ ਦਾਦੂ ਦੀ।
ਲਓ ਵੀ ਮਿੱਤਰੋ, ਹੁਣ ਕੱਢਣ ਲੱਗੇ ਆ ਆਪਾਂ ਪਾਰਟ। ਪਾਰਟ ਕੱਢਣੇ ਆ ਆਰਾਮ ਨਾਲ, ਇਹਨੂੰ ਆਰਾਮ ਨਾਲ, ਇਹਨੂੰ ਧੱਕਾ ਨਹੀਂ ਕਰਨਾ। ਇੱਕ ਵੀਰੇ ਨੇ ਛਿੱਲਣ ਯਾਰ ਐ ਨਹੀਂ, ਇਹ ਬਹੁਤ ਪਿਆਰ ਨਾਲ ਚੱਲਣੇ ਵਾਲਾ ਕੰਮ ਆ, ਪਿਆਰ ਨਾਲ ਐ ਕੱਢੋ। ਇੱਕ ਵਾਰ ਗੱਡੀ ਤੁਹਾਡੀ ਅਸੈਂਬਲ ਹੋ ਗਈ, ਸਾਲ ਦਾ ਬੱਚਾ, 2 ਸਾਲ ਦਾ ਬੱਚਾ, 3 ਸਾਲ ਦਾ, 4 ਸਾਲ ਦਾ, ਮੈਂ ਤਾਂ ਕਹੂੰਗਾ ਵੀ ਆਹ ਗੱਡੀ ਲਓ, ਇੰਨੀ ਸੋਹਣੀ, ਕਿੰਨੀ ਪਿਆਰੀ ਗੱਡੀ ਆ, ਰੈੱਡ ਕਲਰ ਦੇ ਵਿੱਚ। ਚੱਕੋ ਵੀ ਮਿੱਤਰੋ, ਇਹ ਐਵੇਂ ਚੱਕਣੀ ਆ, ਇਹ ਸਾਰਾ ਪੀਸ ਆ।
ਬਸ।
ਚਲੋ ਜੀ,
ਮਿੱਤਰੋ ਪਾਸੇ ਹੋ ਜਾਓ।
ਉੱਥੇ ਬਹਿ, ਚੁੱਪ ਕਰ ਜਾ, ਚਲੋ ਸਟਾਰਟ। ਲੋ ਜੀ, ਹੁਣ ਤੁਹਾਨੂੰ ਦੱਸ ਰਹੇ ਆ ਵੀ ਅਸੈਂਬਲ ਵਾਲਾ ਕੰਮ ਕਿਵੇਂ ਕਰਨਾ, ਕਿਵੇਂ ਨਹੀਂ ਕਰਨਾ, ਸਾਰਾ ਸਿੱਖ ਲਓ ਆਪਣਾ, ਠੀਕ ਆ ਮਿੱਤਰੋ?
ਪਹਿਲਾਂ ਇਹਨੂੰ ਪੁੱਠੀ ਕਰ ਲਓ। ਹਾਂ,
ਪੁੱਠੀ ਨਹੀਂ ਕਰਨੀ, ਪਹਿਲਾਂ ਆਪਾਂ ਗੱਡੀ ਦੇ ਟਾਇਰ ਲਾਉਣੇ ਆ, ਠੀਕ ਆ?
ਪਹਿਲਾਂ ਟਾਇਰ ਲੱਗਣ।
ਪੁੱਠੀ ਕਰਕੇ।
ਨਹੀਂ ਨਹੀਂ ਮਨਪ੍ਰੀਤ, ਜੇ ਪੁੱਠੀ ਕਰਾਂਗੇ ਤਾਂ ਲੌਕ ਟੁੱਟ ਜਾਂਦੇ ਨੇ ਜੀ।
ਪੁੱਠੀ ਕਿਵੇਂ ਕਰ ਲੇਗਾ? ਟੁੱਟ ਜਾਂਦੇ ਲੌਕ, ਪੁੱਠੀ ਤਾਂ ਹੋਣੀ ਹੀ ਨਹੀਂ ਹੈ। ਚੱਲ ਹੁਣ ਅਗਲਾ ਪੁਆਇੰਟ ਸਟਾਰਟ, ਠੀਕ ਆ?
ਸਟਾਰਟ ਹੈ ਜੀ।
ਤੇ ਹੁਣ ਕੀ ਕਰਨਾ ਮਿੱਤਰੋ, ਕੋਈ ਨਹੀਂ ਸਟਾਰਟ ਰਹਿਣ ਦੇ। ਹੁਣ ਕੀ ਕਰਨਾ, ਫਸਟ ਕੰਮ ਕਰਨਾ ਆਪਾਂ ਗੱਡੀ ਦੇ ਟਾਇਰ ਕੱਸਣੇ ਆ ਤੇ ਇਹਨਾਂ ਦਾ ਧਿਆਨ ਰੱਖਣਾ। ਇਹ ਹੈਗੀ ਆ ਗੱਡੀ 4x4, ਆਹ ਪਾਰਟ ਇਹਦਾ ਅਰਸ਼ ਜਮੀ ਕਲੋਜ਼ਲੀ ਦਿਖਾਉਣਾ, ਠੀਕ ਆ?
ਇਹਦੀ ਗੁੱਟੀ।
ਕਲੋਜ਼ਲੀ ਆ ਗਏ, ਆਹ ਪਾਰਟ ਆ, ਐਵੇਂ ਪਾਉਣਾ ਇਹ ਆਰਾਮ ਨਾਲ ਹੈ। ਆ ਜੋ ਦੂਜੇ ਪਾਸੇ, ਠੀਕ ਹੈ? ਇਹਨੂੰ ਪੁੱਠਾ ਨਹੀਂ ਕਰਨਾ ਬਣ ਕੇ। ਆਹ ਪਾਰਟ ਆ, ਆਹ ਦੇਖੋ, ਇਹਦੇ ਵਿੱਚ ਇਹਨੇ ਇਹਦੇ 'ਚ ਫਸ ਜਾਣਾ। ਲਓ ਜੀ, ਦੋ ਟਾਇਰ ਫਸਾ ਤੇ। ਉਸ ਤੋਂ ਬਾਅਦ ਆ ਜਾਓ ਤੀਜੇ ਟਾਇਰ ਤੇ। ਆ ਦੇਖੋ, ਇਹ 4x4 ਗੱਡੀ ਆ, ਬਹੁਤ ਸੋਹਣੀ ਗੱਡੀ ਆ। ਦੇਖੋ, ਚੱਕੋ, ਠੀਕ ਆ, ਲੱਗ ਗਿਆ ਵੀ। ਹੁਣ ਐਵੇਂ ਹੀ ਉੱਧਰ ਆ ਜਾਓ ਫਟਾਫਟ ਭੱਜ ਕੇ ਜੇ। ਇਹ ਆ ਦੇਖੋ, ਆਹ ਗੁੱਡੀ ਆ, ਇਹਨੂੰ ਇਹਦੇ ਵਿੱਚ ਫਸਾ ਦਿਓ ਆਰਾਮ ਨਾਲ। ਪਹਿਲਾਂ ਚਾਰੇ ਟਾਇਰ ਪਾ ਲਏ, ਇਹ ਚੱਕੋ ਜੀ, ਲੱਗ ਗਏ ਲੌਕ। ਹੁਣ ਨੈਕਸਟ ਸਟੈਪ ਕੀ ਕਰਨਾ? ਆਹ ਦੇਖੋ, ਇਹਦੇ ਵਿੱਚ ਨਟ ਨੇ ਤੁਹਾਡੇ ਕੋਲ, ਇਹਦਾ ਸਾਰਾ ਸਮਾਨ ਆ ਨਟ। ਧਿਆਨ ਨਾਲ ਦੇਖੋ ਵੀਡੀਓ, ਇਹੀ ਦਿਆ ਕਰਨੀ ਵੀ ਤੁਸੀਂ ਆਜੋ ਨਾ ਆਪਸ ਦੇ ਵਿੱਚ, ਠੀਕ ਆ? ਗਲਾ ਮੇਰਾ ਬੈਠਿਆ ਪਿਆ, ਫੇਰ ਵੀ ਮੈਂ ਵੀ ਨਹੀਂ ਯਾਰ, ਤੁਹਾਡਾ ਆਪਣਾ ਕੰਮ ਆ, ਉਹ ਕੰਮ ਕਰਨਾ ਹੀ ਕਰਨਾ ਆਪਾਂ। ਯਾਰ ਤੇ ਦਿਖਾ ਦੇ ਬਾਸ਼ਲ ਆ। ਆਹ ਦੇਖੋ, ਆ ਗਈ ਬਾਸ਼ਲ, ਆ ਗਿਆ ਨਟ, ਇੱਧਰਲੀ ਸਾਈਡ ਆਉਂਦਾ ਮੈਂ।
ਬਾਜ ਨਾ।
ਆਹ ਦੇਖੋ, ਆ ਬਾਸ਼ਲ ਪੈ ਗਈ ਪਹਿਲਾਂ,
ਪਹਿਲਾਂ ਪੈਣੀ ਹੈ ਬਾਸਲ।
ਹੈਲੋ।
ਆ ਪੈ ਗਿਆ ਨਟ। ਨਟ ਦਾ ਬਲੂ ਵਾਲਾ ਪਾਸੇ ਬਾਹਰ ਨੂੰ, ਦੂਜਾ ਅੰਦਰ ਨੂੰ।
ਆਈ ਫਿਰ ਤੁਹਾਨੂੰ ਦੱਸਦਾ, ਚੈੱਕ ਕਰਕੇ ਚਾਰਜਰ ਪੈ ਜਾਈ
ਤੇ ਆਪਾਂ ਬਾਅਦ ਚ ਕਸਾਂਗੇ ਇਹਨਾਂ ਨੂੰ, ਇੱਕ ਵਾਰ ਆਹ ਕਰ ਦਈਏ। ਲੋ, ਹੁਣ ਐਵੇਂ ਹੀ ਦੂਜੀ ਸਾਈਡ ਕਸਣ ਲੱਗਿਆ ਮੈਂ।
ਬਾਤ ਆ ਦੂਸਰਾ।
ਚੱਕ ਲਈ ਮੈਂ ਦੂਜੀ ਬਾਸ਼ਲ, ਆ ਪਾ ਲਿਆ ਇਹਦੇ ਵਿੱਚ, ਫੇਰ ਬਲੂ ਵਾਲਾ ਪਾਸ ਬਾਹਰ ਨੂੰ। ਇਹ ਲਓ ਜੀ, ਹੁਣ ਇੱਧਰ ਨੂੰ ਕੱਸ ਲਿਆ, ਠੀਕ ਆ, ਡਨ, ਓਕੇ ਜਵਰਾਜ।
ਓਕੇ।
ਉਸ ਤੋਂ ਬਾਅਦ ਅਗਲੀ ਬਾਸ਼ਲ ਆ ਗਈ, ਉਸ ਤੋਂ ਬਾਅਦ ਅਗਲੀ ਬਾਸ਼ਲ ਆ ਗਈ।
ਪਾਪਾ।
ਕਲੋਜ਼ ਦਿਖਾ ਦਿਓ ਕੈਮਰਾਮੈਨ। ਫੇਰ ਬਾਸ਼ਲ, ਫੇਰ ਨਟ।
ਇੱਕ ਇੱਧਰਲੀ ਵੀ ਦੇ ਦੇ ਬਾਸ਼ਲ ਨਾਲ।
ਕੋਈ ਵੱਡਾ ਕੰਮ ਨਹੀਂ ਹੈਗਾ, ਕੋਈ ਵੱਡੀ ਗੱਲਬਾਤ ਨਹੀਂ, ਬਸ ਮੇਰੇ ਭਰਾ ਧੱਕਾ ਨਹੀਂ ਕਰਨਾ, ਕੋਈ ਰੀੜ ਨਹੀਂ ਖਿੱਚਣੀ, ਧੱਕਾ ਨਾ ਕਰਿਓ, ਭਰਾ ਬਣ ਕੇ ਧਿਆਨ ਰੱਖਿਓ।
ਪਾਪਾ, ਮੈਂ ਛੋਟੀ ਵੀ ਲੂੰ।
ਬਣਾ ਲੈ ਜਵਰਾਜ, ਬੋਲ ਨਾ ਪੁੱਤ ਪਰ, ਠੀਕ ਆ ਨਾ?
ਮੈਂ ਵੀ
ਹੁਣ
ਮੈਂ ਵੀ ਮਿੱਤਰੋ। ਪਾਪਾ।
ਉਹਦੇ ਚਾਚੂ ਬੋਲਦਾ, ਚਾਚੂ ਵੀਡੀਓ ਬਣਾਉਣ ਲੱਗਾ ਬੋਲਦੇ, ਦੇਖ ਲਓ।
ਮੈਂ
ਹੁਣ ਜਿਹੜੀ ਅਗਲੀ ਚੀਜ਼ ਆ, ਇੱਥੇ ਕਸਟਮਰ ਅਰਸ਼ ਗਲਤੀ ਕੀ ਕਰਦਾ ਮਾਨ, ਆ ਜਿਹੜੀ ਰੀੜ ਆ ਨਾ, ਇਹਦੇ ਨਾਲ ਧੱਕਾ ਕਰ ਦਿੰਦਾ ਗਾਹਕ, ਐਂ ਪੱਟ ਦਿੰਦਾ। ਯਾਰ ਇਹ ਪੱਟਣੇ ਵਾਲੀ ਚੀਜ਼ ਨਹੀਂ। ਮਾਨ ਸਟੀਅਰਿੰਗ ਗੱਡੀ ਦੇਖੋ ਹੁਣ, ਇਹ ਆ ਪਹਿਲਾਂ ਤਾਂ ਜਿਹੜਾ ਨਟ ਆ, ਇਹਨੂੰ ਐਂ ਕੱਢ ਲਓ ਆਰਾਮ ਨਾਲ ਬਾਹਰ ਨੂੰ। ਜਾਂ ਮੇਰੀਆਂ ਭੈਣਾਂ ਦੇਖ ਰਹੀਆਂ ਨੇ, ਕਈ ਵਾਰੀ ਭੈਣਾਂ ਗੱਡੀ ਜੋੜਦੀਆਂ ਨੇ, ਭੈਣਾਂ ਤੁਹਾਡੇ ਕਰਕੇ ਚੀਜ਼ ਕਰਨ ਲੱਗਿਆ। ਕੱਢ ਲਿਆ ਬਾਹਰ ਨਟ, ਇਹਨੂੰ ਹੱਥ 'ਚ ਰੱਖੋ। ਹੁਣ ਜਿਹੜੀ ਆਹ ਤਾਰ ਆ, ਦੇਖੋ ਹੁਣ ਇਹਦਾ ਆ, ਜਿਵੇਂ ਹੁਣ ਇਹਦੇ ਵਿੱਚ ਆ ਗਲੀਆਂ ਦਿਖਦੀਆਂ ਨੇ, ਉੱਪਰਲੀ ਸਾਈਡ ਨੇ, ਮਤਲਬ ਆਹ ਲੋਹੇ ਦੀਆਂ ਨੇ, ਉੱਪਰਲੀ ਸਾਈਡ ਪੈਣਾ। ਅਰਸ਼ਾ ਨੇੜੇ ਕਰੀ, ਜਿੱਥੇ ਜਿਹੜੀਆਂ ਪੱਤੀਆਂ ਨੇ, ਇਹਨਾਂ ਨੇ ਥੱਲੇਲੀ ਸਾਈਡ। ਹੁਣ ਗਲੀ ਦੇ ਵਿੱਚ ਆ ਪੈਣੀਆਂ ਨੇ ਆਰਾਮ ਨਾਲ। ਲੋ ਦੇਖ ਲਓ ਵੀਰੋ, ਇਹ ਆ ਲੱਗ ਗਿਆ ਲੌਕ, ਹੋ ਗਈ ਡਨ ਗੱਲਬਾਤ। ਉਸ ਤੋਂ ਬਾਅਦ ਦੁਬਾਰਾ
ਇੱਕ ਵਾਰ ਸੁੱਚ ਔਨ ਕਰਕੇ ਦੇਖ ਲਓ।
ਲੌਕ ਦੂਜੀ ਸਾਈਡ ਹੈ।
ਇੱਧਰ ਨੂੰ ਆ। ਹੁਣ ਆਹ ਦੇਖੋ, ਦੁਬਾਰਾ ਪਾਉਣ ਲੱਗਿਆ ਮੈਂ।
ਇੱਧਰ ਇੱਧਰ, ਹਾਂ।
ਇਹਨੂੰ ਦੱਬ ਕੇ ਰੱਖਣਾ। ਆਹ ਗਲੀਆਂ ਨੇ ਦੋਨੇ, ਆਹ ਤਿੰਨੇ ਗਲੀਆਂ ਦੇ ਵਿੱਚ ਜਾਣੀਆਂ ਨੇ ਆਹ ਚੀਜ਼ਾਂ ਤਿੰਨੇ ਤਿੱਖੀਆਂ ਜਿਹੀਆਂ। ਡਨ। ਉਸ ਤੋਂ ਬਾਅਦ ਇਹ ਚੱਕੋ, ਆਹ ਲੌਕ ਲੱਗ ਗਿਆ। ਹੁਣ ਜਿਹੜੀ ਆਹ ਤਾਰ ਆ, ਇਹਨੂੰ ਪਿਆਰ ਨਾਲ ਆ ਦੇਖੋ ਵਿੱਚ ਨੂੰ ਕਰ ਦੇਣਾ ਆਪਾਂ। ਇਹ ਆਹ ਕਰਤੀ ਵਿੱਚ ਨੂੰ।
ਪਹਿਲਾਂ ਚਲਾ ਕੇ ਵੀ
ਸਟੀਅਰਿੰਗ ਖਾਸ ਆ, ਥੋੜਾ ਦੂਰ ਕਰ ਲਾ ਭਾਵੇਂ ਇਹ ਅਜੇ ਨਹੀਂ।
ਇੱਥੇ ਚਲਾ।
ਨਹੀਂ ਨਹੀਂ, ਰੁਕ ਜਾ, ਉਹ ਚੱਲੂ ਇਹਦਾ, ਚੱਲੂ, ਇਹ ਚੱਲੂ।
ਉਹ ਫਿਰ ਇਹਦਾ ਪਤਾ ਲੱਗ ਜੂ ਹਾਰਨ ਵਾਲਾ।
ਰੁਕ ਜਾ, ਰੁਕ ਜਾ। ਆਹ ਦੇਖੋ, ਡਨ ਹੋ ਗਿਆ। ਹੁਣ ਉਸ ਤੋਂ ਬਾਅਦ
ਆਹ ਸਰਾਖ ਦੇ ਨਾਲ ਸਰਾਖ ਆ ਬਾਈ, ਸੇਧ ਚ ਰੱਖਣੇ।
ਹੁਣ ਅਲਝਣਾ ਕੀ ਹੁੰਦੀ ਆ? ਹੁਣ ਆਹ ਦੇਖੋ, ਇੱਥੋਂ ਦਾ ਤੁਸੀਂ ਨਟ ਕੱਢ ਲਿਆ, ਇੱਧਰ ਨੂੰ ਕਰੀ ਕੈਮਰਾ ਹੁਣ। ਇੱਥੋਂ ਦਾ ਤੁਸੀਂ ਨਟ ਕੱਢ ਲਿਆ, ਹੁਣ ਇਹਦੇ ਵਿੱਚ ਵੀ ਸੁਰਾਖ ਹੈਗਾ। ਡਨ, ਇਹ ਗੱਲਬਾਤ ਓਕੇ ਰਿਪੋਰਟ ਆ। ਹੁਣ ਕਈ ਵਾਰ ਉਲਝਦੇ ਨੇ। ਹੁਣ ਜਿਹੜਾ ਡੰਡੇ ਵਾਲਾ ਇਹ ਤੁਹਾਡਾ ਇੱਧਰ ਨੂੰ ਮੂੰਹ ਆ ਗਿਆ, ਇਹਦੇ ਇੱਧਰ ਨੂੰ ਤਾਰ ਆਪਾਂ ਵਿੱਚ ਪਾਤੀ, ਇਹ ਤਾਰ ਵਿੱਚ ਪੈ ਗਈ। ਹੁਣ ਇਹਨੂੰ ਇਹ ਮਾੜਾ ਮੋਟਾ ਐ ਕਰ ਲਓ, ਠੀਕ ਆ। ਹੁਣ ਕਹਿਣਗੇ ਵੀ ਬਾਈ ਯਾਰ, ਜਦੋਂ ਨਟ ਪਾਉਨੇ ਆ ਉਹ ਤਾਂ ਦਿਖ ਹੀ ਨਹੀਂ ਰਿਹਾ, ਦਿਖ ਹੀ ਨਹੀਂ ਰਿਹਾ। ਹੁਣ ਉਹਦਾ ਦੱਸਦਾ ਹੱਲ ਕੀ ਆ। ਦੇਖੋ ਥੱਲੇ ਆਓ, ਹੁਣ ਕੈਮਰਾਮੈਨ ਨੂੰ ਮੈਂ ਕਹੂੰਗਾ ਨੀਚੇ ਆ। ਆਹ ਦੇਖੋ, ਆਹ ਲੋਹੇ ਦੀ ਆ, ਦੇਖੋ ਆਹ ਲੋਹੇ ਦੀ ਆ ਨਾ, ਇਹ ਸਟੀਅਰਿੰਗ ਦੀ ਆ।
ਹਾਂ,
ਇਹਨੂੰ ਦੱਬ ਦੇਣਾ ਉੱਪਰ ਨੂੰ, ਐਂ ਦੱਬ ਲਿਆ। ਜੇ ਇੱਥੋਂ ਨਹੀਂ ਦਿਖ ਰਿਹਾ, ਲਓ ਜੀ, ਲੈ ਮਨ ਨਟ ਕੱਢ ਹੁਣ ਤੂੰ ਬਈ। ਇਹ ਐਂ ਦੱਬ ਕੇ ਰੱਖਿਆ ਹੋਇਆ ਥੱਲੋਂ, ਹੁਣ ਆਹ ਨਟ ਕੱਢਣ ਲੱਗਿਆ ਮੈਂ।
ਤੁਰੰਤ ਆਪੇ ਐ ਧੱਕੇ ਨਾਲ।
ਨਟ ਟੇਢਾ ਫੜ ਲਈ ਥੋੜਾ ਜਿਹਾ,
ਹੈਲੋ, ਹਾਂਜੀ,
ਟੇਢਾ ਥੱਲੇ ਨੂੰ ਟੇਢਾ ਕਰ।
ਮੈਂ ਪਹੁੰਚਣ ਲਈ ਬੈਠ ਕੇ ਫੋਨ ਕਰਦਾ।
ਇਹ ਲਾ ਵੀ ਮਤਲਬ ਤਾੜੀਆਂ ਲਾ ਦੋ।
ਲਓ ਜੀ,
ਲੈ ਵੀ ਇੱਧਰ ਦਿਖਾ ਦੇ ਉਸਤਾਦ, ਆ ਮਾੜਾ ਇੱਧਰ ਦੇਖ, ਮਾੜਾ ਇੱਧਰ ਦੇਖੋ, ਆ ਗਿਆ ਨਾ ਨਟ। ਆਪਾਂ ਸੇਧ ਰੱਖੀ। ਤੇ ਸਭ ਤੋਂ ਵੱਡੀ ਚੀਜ਼ ਦੱਸਦੇ ਅਰਸ਼, ਥੱਲਿਓਂ ਕੀ ਦੱਬ ਕੇ ਰੱਖਣਾ?
ਆਹਾ ਪੈਨ
ਆਹ ਦੱਬ ਕੇ ਰੱਖਣਾ। ਉਹ ਦੇਖੋ, ਉਹ ਦਿਖਦੀ ਹੈ ਕਿੱਲੀ ਜੀ, ਆਹ ਕਿੱਲੀ ਜੀ, ਕਿੱਲੀ ਜੀ ਦਿਖਾ ਦੇ ਲੈ ਇੱਧਰ।
ਉਧਰ ਨੂੰ ਦਿਖਾ ਦੋ।
ਆਹ ਦੇਖੋ, ਆਹ ਕਿੱਲੀ ਦਿਖਦੀ ਹੈ ਨਾ? ਇੱਕ ਜਣੇ ਨੂੰ ਕਹੋਗੇ ਦੂਤੇ ਨੂੰ ਇਹਨੂੰ ਦੱਬ ਕੇ ਰੱਖ, ਬਸ। ਇਹ ਮਸਲਾ ਸਭ ਤੋਂ ਵੱਡਾ ਮਸਲਾ, ਇਹ ਮਸਲੇ ਨੇ ਹੀ ਬੰਦੇ ਨੂੰ ਉਲਝਾਉਣਾ, ਦਿਮਾਗ ਹਿਲਾਉਣਾ। ਗੱਲਬਾਤ ਇਸ ਲੈਵਲ ਦੀ ਆ। ਲੈ ਵੀ ਮਾਨਾ ਬੰਦ ਕਰ। ਇੱਥੇ ਮੈਂ ਨਟ ਰੱਖਿਆ ਸੀਗਾ ਇਹਦਾ ਛੋਟਾ ਜਿਹਾ ਫੇਰ। ਹੁਣ ਆਹ ਜਿਹੜਾ ਨਟ ਮਿਲਿਆ ਆਪਾਂ ਨੂੰ ਅਰਸ਼, ਇਹ ਨਟ ਨੂੰ ਇੱਥੇ ਲਾਉਣਾ। ਦਿਖਾ ਦੇ ਇੱਧਰ ਮਾਨ, ਲੈ ਤੂੰ ਉਧਰੋਂ ਪੇਚ ਕੰਨ ਘੁਮਾ ਦੇ। ਹੁਣ ਮੈਂ ਉਰੇ ਫੜਿਆ। ਤੁਸੀਂ ਆਪਣੇ ਘਰੇ ਆਪਣੇ ਘਰਦਿਆਂ ਨੂੰ ਕਿਸੇ ਨੂੰ ਵੀ ਕਹਿ ਦੋ, ਤੁਹਾਡੇ ਡੈਡੀ ਨੇ ਕੋਲ, ਤੁਹਾਡੀ ਵਾਈਫ ਆ ਕੋਲ, ਬਸ ਕੋਈ ਵਿਹਲਾ ਹੋਵੇ ਨਾਲ, ਹਨਾ।
ਗੱਡੀ ਉਦੋਂ ਹੀ ਕਸਣੀ ਜਦੋਂ ਕੋਈ ਵਿਹਲਾ ਨਾਲ।
ਹੁਣ ਆਹ ਤੇ ਮੈਂ ਉਹਨੂੰ ਫੜਿਆ ਹੋਇਆ ਤੇ ਮਾਨ ਉਧਰ ਘੁਮਾਉਣ ਲੱਗ ਗਿਆ। ਫੜ ਜਾ ਮਾਨ,
ਇੱਧਰ ਨੂੰ ਧੱਕ ਲਓ, ਇੱਕ ਮਿੰਟ ਮੰਨ ਲੈ, ਇੱਧਰ ਨੂੰ ਧੱਕ ਲਓ ਇਹਨੂੰ ਪੇਜ ਨੂੰ ਪਹਿਲਾਂ।
ਖੜ ਜਾ, ਖੜ ਜਾ, ਚੂੜੀ ਨਹੀਂ ਸਹੀ ਲੱਗੀ, ਖੜ ਜਾ ਰਣਜੀਤ ਦੇ ਕੰਮ ਛੱਡੇ ਲੱਗ ਗਈ।
ਇੱਕ ਮਿੰਟ।
ਚੱਲ ਲਓ, ਹੁਣ ਮੈਂ ਚਾਬੀ ਨਾਲੇ ਫੜ ਲਿਆ ਇਹਨੂੰ। ਦੇਖੋ ਨਟ ਚੜ ਗਿਆ ਨਾ। ਲਓ।
ਬਸ।
ਚੱਕੋ, ਕਸਿਆ ਗਿਆ। ਦੇਖੋ, ਲੈਫਟ ਰਾਈਟ ਲੈਫਟ ਰਾਈਟ। ਤਾਂ ਕਰਕੇ ਬਾਹਲਾ ਇੰਜਣ ਗਰਮ ਨਹੀਂ ਕਰਨਾ ਆਪਣਾ, ਘਬਰਾਇਆ ਨਾ ਕਰੋ ਵੀ ਇਹਨੂੰ। ਹੁਣ ਦੇਖੋ, ਆਹ ਸਟੈਪ ਪਤਾ ਲੱਗ ਗਿਆ। ਨੰਬਰ 2 ਤੁਹਾਨੂੰ ਟਾਇਰਾਂ ਦਾ। ਹੁਣ ਕੀ ਸਟੈਪ ਸੀ?
ਦੇਖ,
ਇੱਕ ਸਟੈਪ ਇਹ ਉਲਝਾਉਣਾ ਸਟੀਅਰਿੰਗ ਦਾ ਤੁਹਾਨੂੰ ਪਤਾ ਲੱਗ ਗਿਆ, ਦੂਜਾ ਤੁਹਾਨੂੰ ਪਤਾ ਲੱਗ ਗਿਆ ਟਾਇਰਾਂ ਦਾ। ਕਈਆਂ ਦੇ ਇਹ ਨਟ ਨਹੀਂ ਹੁੰਦਾ, ਲੌਕ ਹੁੰਦਾ ਨਾ, ਮਾਨਾ ਦੱਬੋ ਬਸ ਐ ਪਟਾਕ ਦੇ ਕੇ ਫਸ ਜਾਂਦਾ। ਪਰ ਜਿਨ੍ਹਾਂ ਦੇ ਨਟ ਨੇ, ਤੁਸੀਂ ਅਲਝੋ ਨਾ। ਹੁਣ ਪੁਆਇੰਟ ਨੰਬਰ 3, 3 ਨੰਬਰ ਕੀ ਆ? ਬੈਟਰੀ। ਬੈਟਰੀ ਤੇ ਆ ਜਾਓ। ਬੈਟਰੀ 'ਚ ਇਹ 2 ਨੰਬਰ ਤੇ ਕਰ ਲਓ। ਹੁਣ ਮਾਨ ਦੀ ਸੌਰੀ, ਮੈਂ ਗੱਲ ਕੱਟੀ ਸੀਗੀ, ਮੈਂ ਤਾਂ ਗੱਲ ਕੱਟਤੀ ਵੀ ਚਲੋ ਆਹ ਮੁੱਦਾ ਚੱਲਦਾ। ਪਹਿਲਾਂ ਨਟ, ਦੂਜੀ ਬੈਟਰੀ ਉਹ ਰੱਖੋ। ਇਹਦਾ ਕਹਿਣ ਦਾ ਮਤਲਬ ਬੰਦਾ ਚੈੱਕ ਕਰ ਲੈਂਦਾ ਚੀਜ਼ਾਂ, ਹਨਾ। ਚਲੋ ਆਹ ਦੇਖੋ, ਆਹ ਇੱਕ ਤਾਰ ਫਿਰਦੀ ਹੈ ਖੁੱਲੀ, ਇਹ ਤਾਰ ਹੈਗੀ ਇਹਦੀ ਬੈਟਰੀ ਦੀ।
ਉੱਪਰ ਨੂੰ ਕਰਕੇ ਲਾਓ, ਘੁਮਾ ਕੇ। ਘੁਮਾ ਕੇ।
ਚੱਕੋ, ਲੱਗੀ ਤਾਰ, ਸਟਾਰਟ ਕਰੋ। ਕਿਉਂ
ਇਹ ਤਾਂ ਪਤਾ ਲੱਗਾ।
ਡਨ। ਹੁਣ ਗੱਲ ਇਹ, ਹੁਣ ਬੈਟਰੀਆਂ ਆਪਣੀਆਂ ਡਨ ਹੋ ਗਈਆਂ, ਨਿਗਾਹ ਮਾਰ ਲਓ ਕਿ ਛੱਡ ਤਾਂ ਨਿਕਲੀ। ਚਲੋ ਐਡਾ ਕੋਈ ਰੌਲਾ ਹੀ ਨਹੀਂ ਯਾਰ ਪ੍ਰਧਾਨ। ਲੋ ਜੀ, ਹੁਣ ਗੱਲ ਕਰਦੇ ਆ ਹੁਣ ਇਹਦੀ। ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਵੀਰੇ, ਧੱਕਾ ਨਹੀਂ ਆ। ਦੇਖੋ ਕਿੰਨੀ ਪਿਆਰੀ ਕਰੀਟ ਦਿੱਤੀ ਹੋਈ ਆ।
ਹਾਂਜੀ ਉਸਤਾਦ ਜੀ।
ਹਾਂ, ਇਹ ਇਹਦੇ ਨਾਲ ਨਹੀਂ
ਪਹਿਲਾਂ ਸੇਟ
ਹਾਂਜੀ ਹਾਂਜੀ ਹਾਂ, ਇਹਦੇ ਓਰੀਜਨਲ ਦੱਸ ਦਿਓ।
ਲੱਗੂਗੀ ਮੈਨੂੰ ਲੱਗਦਾ, ਪਿੱਛੇ ਉਹਦੇ ਨਾਲ ਕਲਰ ਦੇ ਨਾਲ।
ਹਾਂ ਜੀ, ਹਾਂ
ਆ ਦੇਖੋ, ਹੁਣ ਗੱਲ ਕਰਦੇ ਆ ਇਹਦੀ। ਹੁਣ ਦੇਖੋ, ਇਹਦੇ ਵਿੱਚ ਵੀ ਉਹਦੇ ਤਾਰ ਤੂਰ ਹੋਣੀ ਆ, ਥੱਲੇ ਛੱਡੀ ਹੋਣੀ ਆ। ਦੇਖੋ ਅਰਸ਼, ਇੱਧਰ ਆ ਜਾ, ਆ ਘੁੰਮ ਕੇ ਆਓ।
ਦੇਖ,
ਹੁਣ ਜਿਹੜੀ ਇਹਦੇ ਵਿੱਚ ਤਾਰ ਆ, ਜਾਂ ਗੱਡੀਆਂ ਦੇ ਅੱਡ ਅੱਡ ਮਾਡਲ ਹੁੰਦੇ ਨੇ, ਸਾਰੇ ਚੈੱਕ ਕਰਿਆ ਕਰੋ। ਹੁਣ ਇਹਦੀ ਤਾਰ ਆ, ਇਹਨੂੰ ਉਰੇ ਜੀ ਕੱਢ ਲਓ। ਤਕਰੀਬਨ ਆਪਾਂ ਸਾਰੀਆਂ ਗੱਡੀਆਂ ਦੀ ਵੀਡੀਓ ਪਾ ਦੇਣੀਆਂ ਨੇ ਹੌਲੀ ਹੌਲੀ। ਹਾਲ ਤਾਂ ਮੈਦਾਨ ਦੇ ਵਿੱਚ ਉਤਰੇ ਆ ਮਿੱਤਰੋ। ਆ ਜਾ ਹੁਣ ਥੱਲੇ ਮਿੱਤਰ। ਆ ਹੋ ਸਕਦਾ ਪ੍ਰਧਾਨ ਰਣਜੀਤ ਮਾਨ ਹੋਣੀ ਮੜੀ ਫਲੈਸ਼ ਆ ਗਈ, ਆ ਗਈ, ਆਈ ਆਈ ਉੱਪਰੋਂ।
ਆ ਵਿੱਚ, ਆ ਵਿੱਚ ਨੂੰ ਕੱਢ ਲਓ ਇਹਦੇ ਨੂੰ। ਨਹੀਂ, ਇਹ ਥੱਲੜੀ ਹੈ ਜੀ।
ਆ ਗਈ,
ਹੱਥ ਲਾ ਕੇ ਉੱਪਰ ਨੂੰ
ਇਹ ਦੋ ਖੁੱਲੀਆਂ ਦੀ।
ਇਹ ਇੱਕ ਮੂਹਰੇ ਬੋਨਟ ਦੀ ਹੈ ਜੀ।
ਇੱਕ ਅੱਗੇ ਬੈਂਪਰ ਦੀ ਵੀ ਆ।
ਓਕੇ,
ਉਹ ਉੱਪਰ ਪਈ ਆ ਵੀਰ ਜੀ, ਆ ਪਈ ਆ ਉਹ। ਇਹਨੂੰ ਤਾਰ ਨੂੰ ਐ ਉੱਪਰ ਨੂੰ ਕੱਢ ਲਓ ਜੀ, ਜਿਹੜੀ ਮਰਜ਼ੀ ਲਾ ਦਿਓ, ਨਹੀਂ ਕੋਈ ਚੱਕਰ ਜੀ।
ਨਾ ਨਾ, ਮਤਲਬ ਕਿਹੜੀ ਲਈ ਇੱਕ ਹੁਣ ਹੋ ਗਿਆ ਚਲੋ ਉਹਦਾ ਆ ਰਹੀ ਆ। ਦੇਖੋ ਹੁਣ ਜਿਹੜੀ ਆਹ ਤਾਰ ਆ, ਆ ਗਈ, ਕੱਢ ਲਈ ਥੱਲੇ ਜੀ ਆਪਾਂ। ਹੁਣ ਇਹਦਾ ਦੇਖੋ ਵੀ ਇਹਦੇ ਖੁੱਲੀਆਂ ਕਿੱਥੇ ਨੇ ਡੰਡੀਆਂ ਆ। ਦੇ ਉੱਪਰ ਕੋਲੋਂ ਆ। ਆ ਜਿਹੜੀ ਸਟੀਲ ਵਾਲੀ ਆ, ਇਹ ਉੱਪਰਲੀ ਸਾਈਡ ਰੱਖਣੀ ਆ।
ਜਬਰਾਜ ਹੈ।
ਆ ਦੇਖੋ, ਇਹ ਆ ਦੇਖੋ, ਲੱਗ ਗਿਆ ਲੌਕ। ਇਹਨੂੰ ਬਾਅਦ ਚ ਦੱਸਾਂਗੇ ਵੀ ਟੇਪ ਨਾਲ ਕਿਵੇਂ ਕਰਨੀ ਆ। ਹੁਣ ਫੇਰ ਔਨ ਕਰਕੇ ਦੇਖੋ, LED ਚੱਲੂਗੀ। ਚੱਲ ਵੀ ਲਾ ਫਿਰ ਮਾਨ ਦਾੜੀ ਇੱਕ ਵਾਰੀ।
ਆ ਲੌਕ ਵੀ ਐ ਕਰਕੇ ਦੇਖੋ, ਲਾ ਦਈਏ ਲੌਕ।
ਲੋਕ ਲਾਉਣੇ, ਲੋਕ ਲਾਉਣੇ ਆ। ਲੈ ਲੋਕ ਲਾਈ ਦੇ, ਕੋਈ ਨਹੀਂ, ਇਹਨੂੰ ਰੇਂਜ ਚ ਕਰ। ਆ ਲੋ, ਇਹਨੂੰ ਉੱਪਰੋਂ ਸੱਟ ਮਾਰਤੀ, ਉੱਤੇ ਮਾਰ ਦੇ। ਚੱਕੋ ਜੀ। ਹੁਣ ਬਾਈ ਕਹਿੰਦਾ ਐ ਯਾਰ ਵੀਰੇ ਕਿੱਥੇ ਹਿੱਲ ਯਾਰ, ਮਜ਼ਬੂਤੀ ਆ ਇਹ। ਹੁਣ ਐ ਹੁਣ ਜੇ ਗੱਲ ਕਹੀਏ, ਜਿਹੜੀਆਂ ਅੱਜ ਕੱਲ ਕਿੰਨੀਆਂ ਗੱਡੀਆਂ ਆਉਂਦੀਆਂ ਨੇ ਜਿਹੜੀਆਂ ਐ ਹਿੱਲ, ਇਹ ਮਜ਼ਬੂਤੀ ਆ, ਬੱਚਿਆਂ ਦਾ ਟੁਆਇਜ਼ ਗੇਮ ਆ ਯਾਰ, ਟੈਨਸ਼ਨ ਨਾ ਲਿਆ ਕਰੋ।
ਆਹ 2 ਨੰਬਰ ਆ, 2 ਨੰਬਰ
ਹੁਣ ਪਹਿਲਾਂ ਬੰਪਰ ਦੇਣਾ ਜੀ, ਵੀ ਕਈ
ਹੂੰ
ਬੰਪਰ ਦੇ ਪਹਿਲਾਂ ਇਧਰੋਂ,
ਵਾਰੀ ਤਾਰ ਤੂਰ ਉੱਥੋਂ ਨਾ ਚੱਲੀ ਜਾਂ ਮੂਹਰਲਾ ਪਾਰਟ ਜਾਂ ਕੱਸਦੀ ਏ ਮਨ ਪਹਿਲਾਂ
ਹੂੰ
ਪਹਿਲਾਂ ਸੀਟ ਲੱਗਦੀ
ਯਾਰ। ਇਹਦਾ ਸੀਟ ਦਾ ਤਾਂ ਇਹਦਾ ਕੋਈ ਸੰਬੰਧ ਹੀ ਨਹੀਂ ਇਹਦੇ ਨਾਲ। ਦੇਖ,
ਨਹੀਂ, ਇਧਰੋਂ ਕੰਪਲੀਟ ਹੋ ਗਿਆ ਜਾਂਦਾ ਨਾ।
ਆਹ ਦੇਖ, ਇੱਧਰ ਆ ਤੂੰ ਮਨ ਪਹਿਲਾਂ। ਹੁਣ ਆਹ ਦੇਖੋ, ਇਹਦੇ ਵਿੱਚ ਵੀ ਲਾਈਟਾਂ ਨੇ, 1 2। ਲਾਈਟਾਂ ਲੂਟਾਂ ਦੀ ਤਾਂ ਵੈਸੇ ਟੈਨਸ਼ਨ ਹੀ ਨਾ ਲਿਆ ਕਰੋ, ਇਹ ਲਾਈਟ ਨਹੀਂ ਚੱਲੂ, ਇਹ ਕਿਹੜਾ ਬਾਅਦ ਚ ਦੇਖਦਾ। ਮੇਨ ਤਾਂ ਮੋਟਰਾਂ 'ਚ ਦਮ ਦੇਖਿਆ ਕਰੋ ਮਿੱਤਰੋ। ਹਨਾ ਤੂੰ ਨਟ ਕਸ ਲੈ ਯਾਰ, ਨਟ ਨਹੀਂ ਆਪਾਂ ਕਸੇ ਤੇ ਗੱਡੀ ਦਾ।
ਇੱਕ ਵਾਰ ਕਾ ਵੀਰ ਜੀ ਆਹ ਧਿਆਨ ਰੱਖਿਆ ਕਰੋ, ਜਾਂ ਖਿੱਚ ਲਈ ਨਾ ਤਾਂ ਬਾਹਰ ਆ ਜਾਂਦੀ ਆ।
ਹਾਂ ਬਾਈ, ਇਹਦੇ ਨਾਲ ਧੱਕਾ ਨਹੀਂ ਕਰਨਾ, ਇਹ ਖਿੱਚਦੀ ਆਂਟੀ ਬਾਹਰ ਫਿਰਦੀ ਹੈ ਜੀ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਟੋਏ ਆ, ਟੋਏ ਕਿਉਂ ਕਹਿੰਦੇ ਇਹਨੂੰ? ਇਲੈਕਟ੍ਰੀਸ਼ੀਅਨ ਆ, ਗੱਡੀ ਇਹ ਟੋਏ ਆ। ਹੁਣ ਇਹਨੂੰ ਐ ਨਾ ਕਰੋ, ਇਹਨੂੰ ਊਈਂ ਖਿੱਚੋ ਨਾ ਇਹਨੂੰ ਤਾਂ ਯਾਰ। ਮੈਂ ਉਹੀ ਅਰਸ਼ ਗੱਲ ਆ ਵੀ ਪਿਆਰ ਨਾਲ।
ਪਿਆਰ ਨਾਲ ਵਿਹਲੇ ਤੇ ਪਿਆਰ।
ਹੁਣ ਟੇਪ ਲੱਗੀ ਹੋਈ ਆ, ਟੇਪ ਤੁਸੀਂ ਐ ਫੜੋ, ਹੱਥ ਰੱਖੋ। ਆ ਦੇਖੋ, ਥੱਲੇ ਇਹਦੀ ਤਾਰ ਲਮਕਦੀ ਆ, ਠੀਕ ਆ। ਕੋਈ ਵੀ ਮਾਡਲ ਆ। ਹੁਣ ਇਹਦੇ ਵਿੱਚ ਦੇਖੋ ਬਈ, ਇੱਥੇ ਸਟੀਲ ਵਾਲਾ, ਉਹ ਉਧਰੋਂ ਕਿਹੜਾ ਖਾਲੀ ਆ, ਇਧਰੋਂ ਆਹ ਖਾਲੀ ਆ, ਇਧਰੋਂ ਆ ਦੇਖ, ਆਹ ਲੋਹੇ ਵਾਲੀ ਜਗ੍ਹਾ ਖਾਲੀ ਜਗ੍ਹਾ 'ਚ ਵੜ ਜਾਣੀ ਆ। ਲੋ ਚੱਕੋ, ਲੋਕ ਲੱਗ ਗਿਆ। ਲੋ, ਦੋਨੇ ਲਾਈਟਾਂ ਚੱਲ ਪਈਆਂ, ਠੀਕ ਆ। ਮੈਂ ਤਾਂ ਕਹਿੰਦਾ ਹੁੰਦਾ ਵੀ ਆ ਲਾਈਟਾਂ ਦੇ ਨਾਲ ਝਾਵੇਂ ਜੀ ਨਾ ਪਿਆ ਕਰੋ ਬਾਹਲਾ। ਹੁਣ ਇਹਦੇ ਲੱਗਣੇ ਨੇ ਤਿੰਨ ਨਟ, ਠੀਕ ਆ ਅਰਸ਼?
ਪਹਿਲਾਂ ਆਹ ਲੋਕ ਇਹ 'ਚੋਂ ਫਸਣਗੇ ਜੀ। ਆਹ ਟੇਪ ਖੋਲ ਲਓ ਮਾੜੀ ਜੀ।
ਕਿਹੜੇ ਨਟ?
ਆਹ ਥੋੜੀ ਜਿਹੀ ਟੇਪ ਖੋਲੋ ਪਹਿਲਾਂ, ਉਹ ਤਾਰ ਢਿੱਲੀ ਹੋਊਗੀ ਨਾ ਜੀ। ਨਹੀਂ ਨਹੀਂ, ਥੱਲੇ ਇਹਨੂੰ ਉੱਥੇ ਲਾ ਦਿਓ ਟੇਪ ਨੂੰ, ਬਾਕੀ ਨੂੰ।
ਲਓ ਜੀ,
ਇਹ ਇਹਦੇ 'ਚ ਪੇਚ ਲੋਕ ਨੇ ਥੱਲੋਂ ਤਾਂ ਆਪੀ ਸੈੱਟ ਆ ਜਾਣੀ ਵੀਰ ਜੀ, ਉੱਪਰ ਲਿਆ ਲੋਕ ਫਸ
ਦੋਨੇ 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 ਦੋਨੇ। ਓਕੇ, ਲਓ ਜੀ, ਮੁੰਡਾ ਕੀ ਕਹਿ ਰਿਹਾ? ਕਹਿੰਦਾ ਵੀ ਆਹ ਤਿੰਨੇ ਲੋਕ ਇਹਦੇ ਵਿੱਚ ਫਸਣੇ ਆ,
ਰੰਗ ਲਾਈ ਹੈ ਇਹਨੂੰ ਇਹਦੇ ਵਿੱਚ ਲਾ ਕੇ ਦੇਖੀ।
ਇਹ ਚਾਬੀ ਆ
ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਲੈ ਮਨ ਨਟ ਪੇਚ ਕਰ ਦੇ, ਕਿੱਥੇ ਨਟ ਦੇ ਛੋਟੇ ਮੋਟੇ, ਕਿੱਥੇ ਪੇਚ ਕਰ ਦੇ।
ਆਪਣੇ
ਆ ਲਓ, ਇੱਥੇ ਰੱਖੋ ਪੇਚ ਕਸ ਤੇ ਆਹ, ਠੀਕ ਆ।
ਪੰਗੇ ਲਾਂਦਾ ਰਾਘਵ
ਪ੍ਰਧਾਨ, ਇੱਕ ਮਿੰਟ ਰੁਕੇ,
ਤਾਂ ਹੀ ਟੇਢਾ ਹੁੰਦਾ ਨਾ ਵੀਰ ਜੀ, ਉਹ ਪਹਿਲਾਂ
ਕਸੇਗਾ ਤੈਨੂੰ
ਉਹਦੇ 'ਚ ਨਹੀਂ ਪ੍ਰਧਾਨ ਇਹ ਪੈਣਾ।
ਉਹ ਥੱਲੇ ਨੂੰ ਦੱਬੇ।
ਕਸੇਗਾ ਤੇਰੀ ਵਾਲੇ।
ਲਓ ਜੀ, ਉੱਪਰਲੇ ਲਓ,
ਲਓ ਵੀ ਮਿੱਤਰੋ, ਅਰਸ਼ ਨੇ ਤਿੰਨੇ ਲੋਕ ਉਹਦੇ 'ਚ ਫਸਾਤੇ। ਹੁਣ ਮੇਰਾ ਕੰਮ ਕੀ ਆ? ਆਪਣਾ ਕੰਮ ਹੈ ਇਹਨੂੰ ਕਸਣਾ। ਤਾਂ ਹੀ ਕਹਿੰਦੇ ਵੀ ਇੱਕ ਬੰਦੇ ਨੂੰ ਨਾਲ ਰੱਖੋ ਵੀ ਜਿਹੜਾ ਇਹ ਫੜ ਕੇ ਰੱਖੇ ਇਹਨੂੰ, ਠੀਕ ਆ।
ਇਹਨੂੰ ਐਂ ਦੱਬ ਕੇ ਰੱਖਣਾ।
ਹੁਣ ਇਹਨੂੰ ਥੋੜਾ ਜਿਹਾ ਉੱਪਰ ਚੱਕਣਾ, ਗੱਡੀ ਨੂੰ ਮੁੱਦਾ ਨਹੀਂ ਕਰਨਾ ਬਾਈ ਬਣ ਕੇ, ਠੀਕ ਆ? ਚੱਲ ਇੱਧਰ ਨੂੰ ਕਰ ਲਾ, ਗੱਡੀ ਨੂੰ ਮੁੱਦਾ ਨਹੀਂ ਕਰਨਾ।
ਇੱਧਰ ਨੂੰ ਕਰ ਦੇ ਐਂ।
ਲੋ, ਇੱਕ ਨਟ ਲੱਗ ਗਿਆ, ਹੁਣ ਦੂਜਾ ਨਟ ਲਾਉਣ ਲੱਗੇ ਆ। ਐਂ ਫੜ ਕੇ ਰੱਖਣੀ ਆ ਆਰਾਮ ਨਾਲ। ਹੁਣ ਮੈਂ ਤੀਜਾ ਨਟ ਲਾਉਣ ਲੱਗਿਆ, ਐਂ ਚੱਕ ਲੋ ਚਾਹੇ, ਕਿਹੜੀ ਗੱਲ ਆ, ਕਿਸੇ ਉੱਚੀ ਜਗ੍ਹਾ ਤੇ ਰੱਖ ਲਿਆ ਕਰੋ ਇਹਨੂੰ,
ਲੈ ਮੈਂ ਫੜ ਕੇ ਰੱਖਦਾ, ਛੱਡ ਦੋ ਗੱਡੀ।
ਬਹੁਤ ਵਧੀਆ ਚੀਜ਼ ਖਾ ਕੇ।
ਮਨ ਵੀਰੇ, ਵੀਡੀਓ ਬਣਾਇਆ ਬਣੀ। ਲਓ ਜੀ।
ਫੜ ਕੇ ਰੱਖੀ। ਹੁਣ ਆਹ ਦੇਖੋ, ਅਰਸ਼ ਨੇ ਗੱਡੀ ਫੜ ਲਈ। ਹੁਣ ਜਿਹੜਾ ਤੁਹਾਡਾ ਨਾਲ ਪਾਰਟਨਰ ਆ, ਤੁਹਾਡੇ ਨਾਲ ਗੱਡੀ ਕਸਾ ਰਿਹਾ, ਉਹਨੂੰ ਕਹ ਵੀਰੇ ਤੂੰ ਗੱਡੀ ਫੜ ਕੇ ਰੱਖ, ਠੀਕ ਆ? ਹੁਣ ਜਿਵੇਂ ਬਾਰ-ਬਾਰ ਗਿਰ ਰਿਹਾ ਨਟ ਤੇ ਇੱਥੇ ਖਿੱਚਣਾ ਨਹੀਂ, ਠੀਕ ਆ? ਕਈ ਵਾਰੀ ਹੋ ਜਾਂਦਾ, ਇਹਨੂੰ ਥੋੜਾ ਥੱਲੇ ਨੂੰ ਕਰਨੇ ਵਾਲੀ ਆ, ਕੋਈ ਚੱਕਰ ਨਹੀਂ, ਮੈਂ ਤੂੰ ਦੱਬ ਕੇ ਰੱਖ।
ਦੱਬਣਾ ਪੈਣਾ।
ਨਹੀਂ ਪੁੱਤ, ਖੰਘ ਹੋ ਜੂਗੀ ਇਹਦੇ ਨਾਲ। ਔਰ ਇਹਨੂੰ ਦੱਬ ਕੇ ਰੱਖਣਾ। ਲਓ ਜੀ, ਦੂਜਾ ਨਟ ਕਸਿਆ ਗਿਆ।
ਇੱਧਰ ਗੇਮ
ਉਹ ਯਾਰ ਗੰਦ ਮੰਦ ਜਾਂ ਨਾ ਹੋਰੇ ਕਰ ਅਰਸ਼ ਦਾਗ ਉਹਨੂੰ ਪਾਸੇ ਕਰ।
ਦੁਕਾਨ ਨਹੀਂ ਖੋਲਿਓ।
ਹੁਣ ਆ ਗਿਆ ਤੀਜਾ ਨਟ।
ਹਾਂ, ਉਧਰ।
ਲੈ ਵੀ ਅਰਸ਼ ਸਿਆਂ ਫੇਰ ਚੱਕ ਲਾ, ਦਿਖ ਰਿਹਾ ਨਾ ਮਨ ਪੂਰਾ? ਇਹ ਬੰਪਰ ਹੁਣ ਕਈ ਗੱਡੀਆਂ ਦੇ ਆਉਂਦੇ ਨੇ, ਤਾਂ ਕਰਕੇ ਸਾਰੇ ਬੰਦੇ ਇਹ ਚੀਜ਼ ਦਾ ਧਿਆਨ ਰੱਖੋ ਵੀ ਬੰਪਰ ਨੂੰ ਕੱਸਣਾ ਕਿਵੇਂ ਆ। ਲੋ, ਹੋ ਗਏ ਨਾ ਤਿੰਨੇ ਨਟ। ਇਹਦਾ ਉਹੀ ਅਲਝਣੇ ਵਾਲੀ ਗੱਲ ਹੀ ਨਹੀਂ ਮਿੱਤਰੋ, ਟੈਨਸ਼ਨ ਨਹੀਂ ਲੈਣੇ ਕਾ ਦੇਣੇ ਕਾ ਕਿਸੇ ਕੋ। ਚੱਕੋ ਵੈਸੇ ਕਿਸੇ ਨੂੰ ਟੈਨਸ਼ਨ ਨਾ ਲਓ, ਨਾ ਦੋ ਕਿਸੇ ਨੂੰ ਟੈਨਸ਼ਨ। ਸਾਡਾ ਬੰਪਰ ਵੀ ਰੈਡੀ ਹੋ ਗਿਆ। ਆਂਡੀਆਂ ਇਸ ਹਿਸਾਬ ਨਾਲ ਮੱਚ ਰਹੀਆਂ ਨੇ ਜਿਵੇਂ ਦੀਵਾਲੀ ਹੁੰਦੀ ਹੈ ਕਹਿੰਦੇ ਮਿੱਤਰੋ। ਮਾਨ ਸਾਹਿਬ ਇੱਧਰ ਆ ਜਾਓ ਥੋੜਾ ਜਿਹਾ। ਤੇ ਹੁਣ ਗੱਲ ਕਰਦੇ ਆ ਨੈਕਸਟ ਸਟੈਪ ਦੀ, ਠੀਕ ਆ? ਹੁਣ ਆਪਾਂ ਪਿੱਛੇ ਲਾਉਣੀ ਆ ਚੀਜ਼, ਠੀਕ ਆ?
ਸੀਟ ਦੇ ਨਟ ਨਹੀਂ ਕਸੇ ਜਾਣੇ ਬਾਅਦ ਚੋਂ।
ਕਸੇ ਜਾਣਗੇ। ਪਹਿਲਾਂ ਆਹ ਲੱਗੂਗੀ ਵੀਰ ਜੀ ਸੀਟ, ਫੇਰ ਹੋਊ।
ਇੱਕ ਮਿੰਟ, ਆਹ ਕਰਦੀ ਮਾੜੀ ਪਿੱਛੇ ਨੂੰ
ਆਹ ਦੇਖੋ, ਮੈਂ ਤੁਹਾਨੂੰ ਉਹਦੇ ਵਿੱਚ ਨੂੰ ਨਹੀਂ ਆਉਣੀ ਜੀ।
ਐ ਨੂੰ ਜਾਣੀ ਹੈ।
ਮੈਂ ਦਿਖਾਉਂਦਾ ਤੁਹਾਨੂੰ।
ਆਦੇ ਉਰੋਂ ਆਊਗੀ ਐ,
ਆਹ ਦੇਖੋ ਜੀ, ਆਹ ਵੱਡੀ ਹੋ ਜਾਣੀ ਹੈ ਤਾਰ ਆਹ।
ਉੱਥੋਂ ਨਿਕਲੂਗੀ ਥੱਲੇ ਨੂੰ।
ਹਾਂ, ਇਹ ਥੱਲੇ ਨੂੰ ਕੱਢ ਲਓ ਜੀ, ਥੱਲੇ ਨੂੰ ਕੱਢ ਕੇ ਲਓ ਜੀ।
ਸੀਟ ਲਾਸਟ ਤੇ ਤਾਂ ਕਸਣੀ ਆ ਤਾਂ ਕਿ ਆਪਾਂ ਸਾਰੀਆਂ ਤਾਰਾਂ ਸ਼ਾਰਾਂ ਆ ਦੇਖੋ। ਹੁਣ ਇਹ ਤੋਂ ਲੋਕ ਤੋਂ ਡਰਿਆ ਨਾ ਕਰੋ। ਲੋਕ ਲੱਗ ਗਿਆ,
ਚਲੋ।
ਚਲੋ ਜੀ। ਹੁਣ ਆਹ ਦੇਖੋ, ਹੁਣ ਇਹ ਕਿੱਥੇ ਲੱਗਣੀ ਆ? ਤੇ ਖਾਲੀ ਫਿਰਦੀ ਆ। ਹੁਣ ਇਹ 'ਚ ਦੇਖੋ, ਆਹ ਦੋ ਗਲੀਆਂ ਖਾਲੀ ਨੇ, ਇਹਦੇ ਵਿੱਚ ਸਟੀਲ ਵਾਲੀ ਆ। ਇਹ ਆ ਲਓ ਜੀ, ਇੱਕ ਮੈਂ ਹੋਰ ਗੱਲ ਕਰਨੀ, ਖੜ ਜਾ। ਉਹ ਕੋਈ ਵੀਰ ਐਂ ਖਿੱਚਦਾ ਪੱਟਦਾ ਗਿਆ ਕੰਮ, ਠੀਕ ਆ? ਉਹ ਕੰਮ ਨਹੀਂ ਕਰਨਾ, ਬਾਈ ਬਣ ਕੇ ਧਿਆਨ ਸੇ ਚੱਲਣਾ। ਚੱਕੋ, ਲੌਕ ਲੱਗ ਗਿਆ, ਲੋ ਲਾਈਟਾਂ ਚੱਲਣ ਲੱਗ ਗਈਆਂ, ਦੀਵਾਲੀ ਹੋ ਗਈ ਕਹਿੰਦੇ ਮੇਰੇ ਵੀਰੋ। ਹੁਣ ਗੱਲ ਕਰਦੇ ਆ ਸੀਟ ਦੀ, ਠੀਕ ਆ? ਆਹ ਆ ਗਈ ਆਪਣੀ ਸ਼ੀਟ।
ਖੁੱਲੀ ਹੁੰਦੀ ਇਹ, ਖੁੱਲੀ ਸੀ, ਖੁੱਲੀ ਆ।
ਇਹ ਕੱਲੀ ਕੱਲੀ ਸੀ ਪਹਿਲਾਂ ਜੀ।
ਇੱਕ
ਆ ਵੀ ਆਹ ਦੇਖ, ਆਹ ਲੌਕ ਨੂੰ ਐ ਥੱਲੇ ਨੂੰ ਦੱਬਣਾ, ਉਹ ਤੋਂ ਬਾਅਦ ਸੀਟ ਐ ਖੁੱਲ।
2 ਮਿੰਟ ਰੁਕੋ। ਹਾਂ, ਅੱਛਾ,
ਕੋਈ ਵੀ ਲੌਕ ਖੋਲਣਾ ਦੱਸ ਦਿਓ ਜੀ। ਜਿਵੇਂ ਆਹ ਲੌਕ ਲੱਗ ਗਿਆ, ਆਹ ਦੇਖੋ, ਇਹਨੂੰ ਐ ਦੱਬ ਕੇ ਆਹ ਖੁੱਲੂਗੀ।
ਓਕੇ। ਹੁਣ ਇਹਨੂੰ ਫੇਰ ਦੱਬ ਕੇ ਆਹ ਖੁੱਲ ਗਈ ਸੀਟ।
ਆਹ ਦੱਬ ਕੇ, ਠੀਕ ਹੈ ਜੀ। ਲੌਕ ਜਾਣੀ ਕਿ ਕੋਈ ਤਾਰ ਤੂਰ ਲਾਉਣੀ ਰਹਿ ਵੀ ਗਈ ਹੈ ਨਾ, ਜਿਵੇਂ ਕੋਈ, ਹਾਂ ਹਾਂ, ਕੋਈ ਵੀ ਜਿਵੇਂ ਹੁਣ ਆਹ ਤਾਰ ਲਾਉਣੀ ਭੁੱਲ ਜਾਂਦਾ ਕਈ ਵਾਰ, ਆਹ ਭੁੱਲ ਜਾਂਦਾ ਤਾਂ ਆਹ ਖੁੱਲ ਜਾਂਦਾ ਜੀ।
ਮਤਲਬ ਪੇਚ ਕਸ ਨਾਲ ਪ੍ਰਧਾਨ ਆਏ ਰੱਖਿਆ ਕਰਾ ਦੇ ਵੀ, ਮਤਲਬ ਪੇਚ ਕਸ ਨਾਲ, ਠੀਕ ਆ। ਵੀ ਮਤਲਬ ਹੁਣ ਤੈਂ ਕੀ ਕਰਿਆ, ਜਿਵੇਂ ਹੁਣ ਤੁਹਾਨੂੰ ਆਹ ਲੌਕ ਖੋਲਣੇ ਪੈਣ ਜਾਂ ਕੋਈ ਵੀ ਆ, ਜਿੱਥੇ ਇਹਦਾ ਲੌਕ ਐ ਫਸਦਾ ਤੇ ਉਹ ਕਿਹੜਾ ਪੁਆਇੰਟ ਦੱਬਿਆ ਜੋ ਤੇ?
ਹਾਂਜੀ, ਉੱਥੋਂ ਦੱਬਣਾ, ਆਹ ਪੁਆਇੰਟ ਦੱਬਿਆ ਜਾਂਦਾ ਹੁੰਦਾ ਜੀ।
ਓਕੇ, ਇਹਨੂੰ ਦੱਬ ਦੋ, ਫਿਰ ਇਹ ਨਿਕਲ ਆਉਂਦੀ ਆ।
ਆਹ
ਹੁਣ ਪਹਿਲਾਂ ਆਪਾਂ ਆਹ ਪਾਰਟ ਕਸਾਂਗੇ ਤੇ ਦੂਜਾ
ਹਰੇਕ ਚ ਹੁੰਦਾ, ਜਿਵੇਂ ਇਹ ਚ ਵੀ, ਉਹ ਚ ਵੀ, ਸਾਰਿਆਂ ਚ। ਨਹੀਂ, ਪਹਿਲਾਂ ਸੀਟ, ਪਹਿਲਾਂ ਦੋਨੇ ਸੀਟ ਕਸੀ ਜਾਊਗੀ ਜੀ ਇਹ ਐਂ।
ਪਹਿਲਾਂ ਆਪਸੇ ਚਲਾਉਣੇ ਆ।
ਇਹ ਪਹਿਲਾਂ ਆਪਸ ਚ ਜੀ, ਆਹ ਲੌਕ ਲੱਗ ਗਏ ਉਰੇ।
ਓਕੇ, ਅੱਛਾ,
ਇਹ ਤੋਂ ਬਾਅਦ ਇਹ ਚ ਪੇਚ ਲੱਗਣਗੇ ਉਰੇ ਤਿੰਨ ਜੀ। ਆ ਪਿੱਛੇ,
ਓਕੇ। ਹੁਣ ਪਹਿਲਾਂ ਮਤਲਬ ਇਹਨੂੰ ਐਂ ਰੱਖ ਕੇ ਪੇਚ ਲਾ ਦਈਏ ਤਿੰਨੇ ਹੈ।
ਹਾਂ,
ਲੈ ਗੱਡੀ ਥੋੜੀ ਪਿੱਛੇ ਕਰ ਲਾ।
ਆ ਲਓ ਜੀ,
ਇੱਕ ਇੱਥੇ ਪੇਚ ਪਿਆ ਸੀ ਹਲੇ ਅਭੀ, ਮੈਨੂੰ ਪੇਚ ਕਰ ਦੇ।
ਆਹ ਪਏ ਨੇ ਤਿੰਨੇ ਜੀ। ਆ ਲਓ ਜੀ, ਆ ਤਿੰਨੇ।
ਲਓ ਜੀ, ਹੁਣ ਤੀਜਾ ਪੇਚ ਲਾਉਣ ਲੱਗੇ ਆ ਤਿੰਨ। ਹੁਣ ਦੇਖੋ ਇਹਨੂੰ ਆਰਾਮ ਨਾਲ, ਇਹ ਪਿਆਰ ਵਾਲੀਆਂ ਚੀਜ਼ਾਂ ਨੇ, ਮੈਂ ਬਾਰ-ਬਾਰ ਕਿਉਂ ਕਹਿੰਦਾ, ਧੱਕਾ ਕਰੋਗੇ ਉਹਦਾ ਕੋਈ ਹੱਲ ਨਹੀਂ ਹੈਗਾ। ਪਿਆਰ ਨਾਲ ਚੀਜ਼ ਰੱਖੋਗੇ ਤਾਂ ਤੁਹਾਡਾ ਹੱਲ ਹੀ ਹੱਲ ਆ।
ਜੁੜਰਾ ਜਿਹਾ ਜਾਂਦਾ ਵਿੱਚ।
ਹਲੋ ਇੱਕ ਨਾ ਹੁਣ ਇਹ ਨਟ ਨਾਲ ਵੀ ਹੂ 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 ਉਹ ਨਹੀਂ ਕਰਨਾ, ਕਿਉਂਕਿ ਇਹ ਸੀਟ ਆ ਪਿਆਰ ਨਾਲ, ਠੀਕ ਆ। ਇਹਦੇ ਵਿੱਚ ਲੋਕ ਫਸਾਇਓ ਇਹਨੂੰ, ਇਹਨੂੰ ਇਹਦੇ ਚ ਲਾਇਓ, ਚੱਕੋ
ਕਈ ਵਾਰ ਇੱਕ ਵਾਰ ਉਹ ਵੀ
ਇਹਨੂੰ। ਥੁੜ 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 ਬਾਹਲਾ ਤੇਜ਼ ਨਹੀਂ ਕਰਨਾ, ਕਿਉਂਕਿ ਚੀਜ਼ ਪਿਆਰ ਵਾਲੀ ਹੈ, ਠੀਕ ਆ। ਉਹ ਨਟ, ਓਕੇ।
ਐ ਹੋਇਆ ਪਿਆ ਨਟ ਹੁੰਦਾ ਕਿ ਵਿੱਚ ਨੂੰ ਕੱਢ ਕੇ, ਉਹ ਵੀ ਦੱਸ ਦਿਓ ਇਹਨਾਂ ਨੂੰ।
ਹੁਣ ਕਈ ਭਰਾਵਾਂ ਦੀ ਆਹ ਚੀਜ਼ ਨਿਕਲੀ ਹੁੰਦੀ ਆ, ਤਾਂ ਆਹ ਦੇਖੋ ਆਹ ਨਟ ਜੇ ਫਸਾਈ ਹੁੰਦੇ ਆ, ਤੁਸੀਂ ਖੋਲ ਕੇ ਨਟ ਦੁਬਾਰਾ ਕੱਸ ਸਕਦੇ ਹੋ। ਵੈਸੇ ਤਾਂ ਇਹਨੂੰ ਕੱਢੇ ਦਿਆ ਕਰੋ, ਕੋਈ ਲਾਉਂਦਾ ਲੂੰਦਾ ਤਾਂ ਹੁੰਦਾ ਨਹੀਂ ਹੈਗਾ, ਠੀਕ ਆ। ਤੇ ਹੁਣ ਲਾਉਣ ਲੱਗੇ ਆਪਾਂ ਸੀਟ ਮਾਰਨਾ। ਇੱਧਰ ਆ ਜਾਓ ਮੇਰੀ ਸਾਈਡ। ਤੇ ਉਸ ਤੋਂ ਬਾਅਦ ਜਿਹੜੀਆਂ ਤਾਰਾਂ ਨੇ ਇਹਨੂੰ ਵਿੱਚ ਕਰ ਲਓ। ਯੁਵਰਾਜ ਹਟਦਾ ਨਹੀਂ ਯਾਰ, 2 ਮਿੰਟ ਰੁਕ ਜਾ, ਪਾਪਾ ਵੀਡੀਓ ਬਣਾ ਰਿਹਾ, ਖੜਕਾ ਨਾ ਕਰ। ਹੁਣ ਉਸ ਤੋਂ ਬਾਅਦ ਆਹ ਸੀਟ ਕੱਸਣੀ ਹੈ, ਕਿਵੇਂ ਕੱਸਣੀ ਹੈ? ਆਰਾਮ ਨਾਲ। ਆ ਜਿੰਨਾ ਵੀ ਇਹਦਾ ਸਮਾਨ ਪਿਆ ਮੋਟਾ ਨਾ, ਇਹਨੂੰ ਸਾਰਾ ਇੱਕ ਸਾਈਡ ਤੇ ਕਰ ਲਓ।
ਆ ਪਿਛਲੇ ਲੌਕ ਫਸਾ ਲੈਣੇ ਪਹਿਲਾਂ ਆਹ ਵਾਲੇ।
ਅੜੇ ਗੁੰਡੋ
ਇਹਨੂੰ ਇੱਧਰ ਹੀ ਕਰ ਦਿਓ, ਇੱਧਰ ਕਰ
ਇੱਧਰ ਆ, ਇੱਧਰ ਆ ਬਾਹਰ,
ਲਓ। ਲਓ,
ਇੱਧਰਲੀ ਸਾਈਡ ਆਇਆ ਜਵਰਾਜ।
ਬਸ ਆ ਜਾਣੀ ਉਰੇ, ਉਰੇ ਆ ਜਾਣੀ ਸੀਟ ਇੱਧਰ ਨੂੰ।
ਲੌਕ
ਆ ਲੌਕ ਫਸਾ ਲਓ ਪਹਿਲਾਂ ਹੀ, ਆ ਪਿਛਲੇ ਲੌਕ।
ਆ ਦੇਖੋ, ਹੁਣ ਇਹਦੇ ਦੋ ਲੌਕ ਨੇ ਸੀਟ ਦੇ।
ਐ ਬਸ।
ਥੱਲੇ ਜਾ ਕੇ ਉੱਪਰ ਨੂੰ।
ਹਾਂ ਬਸ।
ਲੋ, ਥੱਲੇ ਰੱਖ ਕੇ ਉੱਪਰ ਨੂੰ ਚੱਕ ਕੇ ਨਟ ਕਸੇ ਗਏ। ਹੁਣ ਆਪਣਾ ਪੇਚਕਸ ਚੱਕੋ। ਹੁਣ ਆਹ ਦੇਖੋ, ਇੱਕ ਨਟ ਉਰੇ ਲੱਗਣਾ, ਇੱਕ ਨਟ ਉੱਥੇ ਲੱਗਣਾ। ਲੋ ਜੀ, ਤੁਹਾਨੂੰ ਕੰਮ ਬਹੁਤ ਸੌਖਾ ਕਰਤਾ। ਹੁਣ ਤੁਸੀਂ ਘਬਰਾਇਓ ਨਾ। ਵੱਡਾ ਨਟ ਤਾਂ ਨਹੀਂ ਇਹ 'ਚ ਕੋਈ?
ਦੇਖਦਾ ਜੀ।
ਛੋਟੇ ਨੇ
ਇਹੀ ਲੱਗਣਾ।
ਲੱਗਣਾ ਹੀ ਹੈ ਜੀ, ਇੱਕ ਲੱਭ ਰਹੇ ਹਾਂ।
ਲਓ ਜੀ, ਇੱਕ ਲੱਗ ਗਿਆ, ਦੂਜਾ ਮਿਲ ਗਿਆ। ਹੁਣ ਇਹਦੇ ਵਿੱਚ ਫੇਰ ਨਟ ਪਾ ਲਿਆ ਤੇ ਆਰਾਮ ਨਾਲ। ਮੈਂ ਇੱਕ ਗੱਲ ਫੇਰ ਵਾਰ-ਵਾਰ ਕਹਿਣਾ, ਧੱਕਾ ਨਹੀਂ ਕਰਨਾ। ਜਿੱਥੇ ਨਟ ਟਾਈਟ ਹੋ ਗਿਆ ਵੀਰੇ, ਟਾਈਟ ਕਰ ਦਿਆ ਕਰੋ, ਗੱਲਬਾਤ ਓਕੇ ਕਰ ਦਿਆ ਕਰੋ। ਆ ਲਓ, ਚੱਕੋ ਜੀ, ਡਨ, ਗੱਡੀ ਕੰਪਲੀਟ।
ਇਹਦੇ ਚ ਚਾਬੀ ਹੁੰਦੀ ਹੈ ਇੱਕ।
ਹੁਣ ਜਿਹੜੇ ਟਾਇਰ ਕਸਣੇ ਨੇ, ਕੱਸਦੇ ਹੀ ਟਾਇਰ ਬਾਈ ਦੇ।
ਕਾਸਤੇ ਪਰਲਾ ਰਹਿੰਦਾ ਇੱਕ।
ਇੱਧਰ ਨੂੰ ਆਈ ਮਾੜਾ ਜਿਹਾ, ਤੁਹਾਨੂੰ ਆ ਚਾਬੀ ਫ੍ਰੀ ਭੇਜਾਂਗੇ ਨਾਲ। ਆ ਦੇਖੋ, ਇੱਕ ਵਾਰ ਐ ਮਾਰ ਲਓ, ਚੈੱਕ ਕਰ ਲਓ, ਫਿਰ ਆਰਾਮ ਨਾਲ ਆਹ ਨਟ ਕੱਸਣਾ। 1, ਜਿੱਥੇ ਤੁਹਾਨੂੰ ਲੱਗਦਾ ਨਾ ਵੀ ਬਾਈ ਓਕੇ ਆ, ਕਸਿਆ ਗਿਆ, ਤਾਂ ਉੱਥੇ ਧੱਕਾ ਨਾ ਕਰਿਓ।
ਕਰ ਦੇ ਕਰ ਦੇ। ਹੂੰ। ਹੱਥ ਕਰ ਉਧਰ ਕੁਛ ਹੈ ਜੋ ਤੇ ਬਸ ਦਾਦੀ ਨੂੰ ਕਹਿ ਕੇ ਅੱਛਾ ਦਾਦੀ ਅਸੀਂ ਗੱਡੀ ਮੋੜ ਦਿੰਦੇ ਹਾਂ।
ਚਾਬੀ ਦੇਈ, ਦੂਜੀ ਚਾਬੀ ਦੇਈ।
ਇੱਧਰ ਮੇਰੇ ਪਾਇਆ ਹੋਇਆ, ਇੱਧਰ ਤੁਸੀਂ ਉਹ ਕਰ ਲਓ।
ਯੁਵਰਾਜ ਕੋਲ ਉਧਰੋਂ ਕਸਤਾ ਹੀ, ਦੋਨੇ ਪਾਸੇ ਕਸਤਾ ਦਿੱਤੇ, ਦੋਨੇ ਪਾਸੇ ਕਸਤਾ।
ਸਭ ਪਿੱਛੇ ਲੱਗੇ।
ਨਹੀਂ ਆ ਵਾਲੀ ਚਾਬੀ ਕੋਲ।
ਲਓ ਜੀ। ਆ ਜਾ।
ਲਓ ਜੀ, ਮੈਂ ਤਾਂ ਹੁਣ ਆਹ ਕਰਾਂ, ਜਾਂ ਚਾਬੀਆਂ ਵੀ ਹੁੰਦੀਆਂ ਨੇ, ਤੁਸੀਂ ਇਹਦੇ ਨਾਲ ਵੀ ਕਰ ਸਕਦੇ ਹੋ। ਜੇ ਨਹੀਂ ਵੀ ਹੋਊਗੀ, ਅਸੀਂ ਉਹ ਚਾਬੀ ਭੇਜ ਦਾਂਗੇ। ਚੱਕੋ, ਠੀਕ ਆ, ਨਟ ਟਾਈਟ ਓਕੇ ਹੋ ਗਏ।
ਲੌਕ ਲਾ ਦੋ ਹੁਣ ਇਹਨਾਂ ਦੇ ਉੱਤੇ ਵਾਲੇ।
ਲੋਕ ਲਾਉਂਦੇ ਉਹ ਤਾਂ ਤੈਨੂੰ ਢਿੱਲੇ ਲੱਗਦਾ, ਘੁੰਮਦਾ ਹੁੰਦਾ ਨਾ ਨਟ ਇਹ। ਚਲੋ, ਹੁਣ ਗੱਲ ਕਰਦੇ ਆ ਇਹਦੇ ਲੋਕਾਂ ਦੀ। ਹੁਣ ਆ ਤੁਹਾਨੂੰ ਆ ਦਿਖਦੇ ਹੋਣੇ ਆ ਨਾ ਕੱਪ ਜੀ, ਇਹਦਾ ਕੀ ਕਰਨਾ, ਜਿੱਥੇ ਆ ਲੋਕ ਆ, ਜਿੱਥੇ ਉਹਦੇ 'ਚ ਜਗ੍ਹਾ ਮਿਲੀ ਹੋਈ ਆ, ਦੇਖੋ ਲੋਕ ਲੱਗ ਗਿਆ।
ਵੀਲ ਕੱਪ।
ਉਸ ਤੋਂ ਬਾਅਦ ਇਹਦੀ ਗੱਲ ਆ ਗਈ, ਇਹ ਲੱਗ ਗਿਆ। ਉਸ ਤੋਂ ਬਾਅਦ ਤੀਜੇ ਨੰਬਰ ਵਾਲਾ ਵਾ ਨਾ, ਇਹ 10 ਦੇ ਐਂਡ ਦੇ ਵਿੱਚ ਫਾਈਨਲੀ ਕਰ ਦਾਂਗੇ ਗੱਲਬਾਤ।
ਆ ਵੀ ਕਹਿੰਦੇ ਟੇਪ ਲਾ ਕੇ ਨਾ ਇਹਦੇ ਵਿੱਚ
ਆ ਗਿਆ,
ਲਾ ਦੇ ਅਰਸ਼ ਇੱਧਰ।
ਆ ਗਿਆ, ਛੇ ਜੋੜੇ ਪਿੱਛੇ ਬਤਾ।
ਕਿੱਥੇ ਹੀ ਪਿੱਛੇ?
ਉਸ ਤੋਂ ਬਾਅਦ 4 ਨੰਬਰ ਧਿਆਨ ਨਾਲ, ਇਹ ਆ ਵੀ ਆ ਗਿਆ। ਡਨ ਹੋ ਗਈ ਗੱਲਬਾਤ। ਇੱਕ ਮੈਂ ਕਹਿਣਾ ਹੁੰਦਾ ਯਾਰ, ਸਟੀਕਰ ਮੇਰੇ ਹਿਸਾਬ ਨਾਲ ਤਾਂ ਲਾਈ ਨਾ ਕਰੋ ਐਵੇਂ। ਦੇਖੋ ਕਿੰਨੀ ਸੋਹਣੀ ਗੱਡੀ ਲੱਗਦੀ ਹੈ ਹਨਾ, ਕਿੰਨੀ ਪਿਆਰੀ। ਹੁਣ ਤੁਹਾਡੇ ਸਾਹਮਣੇ ਲੈ ਮੈਂ ਫਾਈਨਲੀ ਲੁੱਕ ਦਿਖਾ ਦਾਂ ਇੱਕ ਵਾਰੀ।
ਲਓ ਵੀ ਮਿੱਤਰੋ, ਫਾਈਨਲ ਲੁੱਕ ਤੁਹਾਡੇ ਸਾਹਮਣੇ ਤਿਆਰ ਕਰਤੀ ਆਪਾਂ ਗੱਡੀ ਦੀ। ਕਿੰਨਾ ਕੁ ਆਪਾਂ ਨੂੰ ਟਾਈਮ ਲੱਗਿਆ, ਕਿੰਨਾ ਕੁ ਕੰਮ ਔਖਾ ਸੀਗਾ, ਤੁਹਾਡੇ ਸਾਹਮਣੇ ਆ। ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਜੇ ਲਾਉਣੇ ਆ ਸਟਿੱਕਰ, ਇੱਕ ਸਟਿੱਕਰ ਹੈ ਨਾ ਮਾਨ ਆਹ ਵਾਲਾ ਲਾ ਲਵੇ, ਇਹਦਾ ਸਟਿੱਕਰ ਪੁਰਾਣੇ ਪਏ ਸਾਡੇ ਕੋਲ, ਨਵੇਂ ਭੇਜਾਂਗੇ ਆਪਾਂ। ਤੇ ਇੱਕ ਸਟਿੱਕਰ ਉਰੇ ਲਾ ਲਓ ਇਹਦੇ ਵਾਲਾ, ਇੱਕ ਸਟਿੱਕਰ ਉਧਰ ਲਾ ਲਿਆ ਕਰੋ, ਬਹੁਤ ਨੇ। ਪਰ ਗੱਡੀ ਮੈਂ ਕਿਉਂ ਕਹਿਣਾ ਉਹਨਾਂ ਵੀ ਦਿਲ ਦੇ ਨੇੜੇ ਗੱਡੀ ਆ, ਮੈਨੂੰ ਇਹ ਸੋਹਣੀ ਬਹੁਤ ਲੱਗਦੀਆਂ ਨੇ ਇਹ ਵਾਲੇ ਮਾਡਲ। ਦੇਖੋ, ਹਰ ਬੱਚਾ ਬੈਠਦਾ ਇਹਦੇ ਵਿੱਚ ਖੁਸ਼ ਹੋ ਕੇ। ਦੇਖੋ ਗੱਡੀ ਕੰਪਲੀਟ, ਇਹਨੂੰ ਅੱਗੇ ਪਿੱਛੇ ਕਰੋਗੇ, ਇੱਥੋਂ ਜਵਾਕ ਨੂੰ ਝੂਟੇ ਜਿਹੇ ਮਿਲੀ ਜਾਣੇ ਆ, ਮੈਂ ਹੌਲੀ ਹੌਲੀ ਇਹਨੇ ਅੱਗੇ ਪਿੱਛੇ ਹੋਈ ਜਾਣਾ। ਤੇ ਇਹਨੂੰ ਬੰਦ ਕਰ ਦੋਗੇ, ਓਕੇ ਰਿਪੋਰਟ ਰਹੂ। ਜੇ ਤਾਂ ਜਵਾਕ ਨੇ ਆਪ ਬੈਠ ਕੇ ਚਲਾਉਣੀ ਆ ਗੱਡੀ, ਐਂ ਚਲਾਉਣੀ ਆ, ਠੀਕ ਆ, ਫਿਰ ਤਾਂ ਆਹ ਅੱਗੇ ਨੂੰ ਰੱਖਣਾ ਤਾਂ ਅੱਗੇ ਨੂੰ ਚੱਲੂ।
ਰਿਮੋਟ ਕਨੈਕਟ ਕਰਨਾ ਵੀ ਦੱਸ ਦਿਓ।
ਤੇ ਉਸ ਤੋਂ ਬਾਅਦ ਜੇ ਤੁਹਾਡੇ ਬੱਚੇ ਨੇ ਇਹਨੂੰ ਪਿੱਛੇ ਨੂੰ ਲੈ ਕੇ ਜਾਣਾ, ਫਿਰ ਆ ਪਿੱਛੇ ਨੂੰ ਦੱਬੇ ਤੇ ਇਹ ਗੱਡੀ ਪਿੱਛੇ ਨੂੰ ਚੱਲੂਗੀ। ਡਨ। ਹੁਣ ਇਹ ਗੱਡੀ ਨੂੰ ਆਪਾਂ ਬੰਦ ਕਰਦੇ ਆ ਤੇ ਇੱਥੋਂ ਗੱਡੀ ਔਨ ਹੁੰਦੀ ਆ। ਦੇਖੋ, ਹੁਣ ਹੋਪ ਤੁਹਾਨੂੰ ਸਾਰੀ ਗੱਲ ਸਮਝ ਲੱਗ ਗਈ। ਹੁਣ ਆ ਇਹਦਾ ਚਾਰਜਰ ਆ ਗਿਆ ਹਨਾ ਰਣਜੀਤ, ਇਹ ਚਾਰਜਰ ਰੈੱਡ ਲਾਈਟ ਮੱਚਦੀ ਹੁੰਦੀ ਆ ਜਦੋਂ ਚਾਰਜ ਗੱਡੀ ਨਹੀਂ ਹੁੰਦੀ। ਤੇ ਚਾਰਜਿੰਗ ਪੁਆਇੰਟ ਇਹਦਾ ਆਹ ਆ ਦੇਖੋ, ਆਹ ਗੱਡੀ ਆਪਣੀ ਤੇ ਗੱਡੀ ਦਾ ਚਾਰਜਿੰਗ ਪੁਆਇੰਟ ਜਦੋਂ ਸੀਟ ਤੇ ਜਵਾਕ ਬੈਠਦਾ ਉਹਦੇ ਥੱਲੇ ਉਰੇ ਆ, ਇੱਥੇ ਚਾਰਜ ਲੱਗਦੀ ਗੱਡੀ। ਓਕੇ ਡਨ ਹੋ ਗਈ ਰਿਪੋਰਟ। ਤੇ ਉਸ ਤੋਂ ਬਗੈਰ ਤੁਹਾਨੂੰ ਕਿਹੜੀ ਨੌਲੇਜ ਚਾਹੀਦੀ ਹੋਈ, ਸਟੀਕਰ ਨੇ, ਜਿਵੇਂ ਗੱਡੀ ਦੇ ਵਿੱਚ ਜਿਹੜਾ ਨੰਬਰ ਲਿਖਿਆ ਹੁੰਦਾ ਉਰੇ ਲੱਗ ਜਾਂਦਾ, ਠੀਕ ਆ। ਤੇ ਇੱਕ ਸਟੀਕਰ ਲੰਬਾ ਜਿਹਾ ਉਰੇ ਲੱਗ ਜਾਂਦਾ, 4x ਵਾਲਾ 4x ਲਾ ਲਓ। ਹੁਣ ਜਿਹੜਾ ਰਿਮੋਟ ਆ, ਕਈ ਵਾਰੀ ਕਸਟਮਰ ਘਬਰਾ ਜਾਂਦਾ ਸਾਨੂੰ ਬਹੁਤ, ਵੀਰੇ ਗੱਡੀ ਦਾ ਰਿਮੋਟ ਗਲਤ ਆ ਗਿਆ। ਵੀਰੇ ਨਹੀਂ ਵੀਰੇ, ਰਿਮੋਟ ਗਲਤ ਨਹੀਂ ਆਇਆ। ਗੱਡੀ ਨੂੰ ਔਨ ਕਰੋ, ਸੈੱਲ ਕੱਢ ਕੇ ਦੁਬਾਰਾ ਪਾਓ। ਜਿਹੜੀ ਐਸ ਲਿਖੀ ਹੋਈ ਨਾ, ਇਹਨੂੰ ਐਸ ਨੂੰ ਦੱਬ ਕੇ ਰੱਖੋ। ਜਦੋਂ ਐਸ ਦੱਬ ਕੇ ਰੱਖੋਗੇ, ਗੱਡੀ ਤੇ ਰਿਮੋਟ ਇੱਕ ਦੂਜੇ ਨਾਲ ਜੁੜ ਜਾਣਗੇ ਤੇ ਇਹਨੂੰ ਛੱਡ ਦਿਓ। ਇੱਕ ਵਾਰੀ ਗੱਡੀ ਬੰਦ ਕਰਕੇ ਔਨ ਕਰੋ, ਤੁਹਾਡੀ ਗੱਡੀ ਅੱਗੇ ਪਿੱਛੇ ਸੱਜੇ ਖੱਬੇ ਚੱਲਦੀ ਹੋ ਜੂਗੀ। ਤੁਹਾਨੂੰ ਵੀਡੀਓ ਚੰਗੀ ਲੱਗੀ, ਤੁਹਾਨੂੰ ਗੱਲਬਾਤ ਓਕੇ ਲੱਗੀ। ਮੁੰਡੇ ਹੈਗੇ ਨੇ ਜਿੰਮ ਵਾਲੇ, ਜ਼ੋਰ ਮਾਰਨੇ ਵਾਲੇ ਤੇ ਖੁਰਾਕਾਂ ਖਾਣੇ ਵਾਲੇ ਮੁੰਡੇ ਨੇ, ਮਿਹਨਤ ਦੇ ਰਾਹਾਂ ਤੇ ਤੁਰੇ ਹੋਏ ਨੇ। ਦੇਖੋ ਸਾਡਾ ਕੀ ਹਿਸਾਬ ਕਿਤਾਬ ਆ ਮਨ ਵੀ ਅਸੀਂ ਕਿਤੇ ਨਹੀਂ ਜਾਣਾ, ਅਸੀਂ ਉਰੇ ਹੀ ਰਹਿਣਾ, ਇੱਥੇ ਹੀ ਕੰਮ ਕਰਨਾ, ਹੈਨਾ?
ਸਹੀ ਗੱਲ ਹੈ।
ਤੇ ਮਤਲਬ ਇਹ ਨਹੀਂ ਹੁੰਦਾ ਵੀ ਜੇ ਅੱਜ ਅਸੀਂ ਗੱਡੀਆਂ ਦਾ ਕੰਮ ਸ਼ੁਰੂ ਕਰ ਲਿਆ, ਟੋਏ ਦਾ ਸ਼ੁਰੂ ਕਰ ਲਿਆ, ਸਾਡਾ ਪੁਰਾਣਾ ਕੰਮ ਡੁੱਬ ਗਿਆ। ਉਹ ਵੀ ਵਾਹਿਗੁਰੂ ਦੀ ਕਿਰਪਾ ਨਾਲ ਤੁਹਾਡੀ ਸਪੋਰਟ ਨਾਲ ਚੱਲਦਾ ਤੇ ਆਹ ਕੰਮ 'ਚ ਵੀ ਆਪਾਂ ਉਤਰੇ ਆ। ਤੁਹਾਨੂੰ ਚੰਗੀ ਲੱਗੀ ਗੱਲਬਾਤ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ, ਘਬਰਾਇਆ ਨਾ ਕਰੋ। ਤੁਹਾਨੂੰ ਹਰ ਗੱਡੀ, ਹਰ ਟਰੈਕਟਰ ਦੀ ਮਾਨ ਆਪਾਂ ਵੀਡੀਓ ਬਣਾ ਦਾਂਗੇ ਹੌਲੀ ਹੌਲੀ। ਤੇ ਰੈਡੀ ਹੋ ਤੁਸੀਂ, ਆਰਡਰ ਪਾਉਣਾ ਚਾਹੁੰਦੇ ਹੋ, ਪਾ ਲਓ ਮਿੱਤਰੋ।